ਕਹਾਵਤਾਂ ਤੇ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਭਰਾਵਾਂ ਦੇ ਪਿਆਰਾਂ ਦੇ ਉੱਤੇ। ਭਰਾ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ ਤੇ ਉਸੇ ਤਰੀਕੇ ਦਾ ਪਿਆਰ ਜਿਹੜਾ ਇੱਕ ਨਜ਼ਰ ਆਇਆ ਏ। ਹਾਲਾਂਕਿ ਮੰਦਭਾਗੀ ਖਬਰ ਹੈ ਕਿ ਇੱਕ ਭਰਾ ਦੇ ਵਿਛੋੜੇ ਦੇ ਵਿੱਚ ਦੂਜੇ ਭਰਾ ਦੇ ਵੱਲੋਂ ਵੀ ਆਪਣੇ ਪ੍ਰਾਣ ਤਿਆਗ ਦਿੱਤੇ, ਆਪਣੀ ਜਾਨ ਹੈ ਜਿਹੜੀ ਉਹ ਨਿਕਲ ਗਈ ਹੈ ਉਸ ਦੀ ਵੀ। ਇੱਕ ਦੱਸਦੀ ਹੈ ਕਿ ਇੱਕ ਘਟਨਾ ਵਾਪਰੀ ਹੈ ਪੰਜਾਬ ਦੇ ਵਿੱਚ, ਜਿੱਥੇ ਇੱਕ ਭਰਾ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਦੂਸਰਾ ਭਰਾ ਵੀ ਜਿਹੜਾ ਆਪਣੇ ਸਾਹ ਛੱਡ ਦਿੰਦਾ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਭਰਾਵਾਂ ਦੇ ਪਿਆਰ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਪਿੰਡ ਕੁਲਗੜੀ ਤੋਂ ਇੱਕ ਬੇਹੱਦ ਦੁਖਦਾਈ ਅਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਸਕੇ ਭਰਾਵਾਂ ਦੀ ਇੱਕੋ ਦਿਨ ਮੌਤ ਹੋ ਗਈ। ਕੁਝ ਘੰਟਿਆਂ ਦੇ ਵਕਫੇ 'ਚ ਵਾਪਰੀਆਂ ਇਹਨਾਂ ਦੋ ਮੌਤਾਂ ਕਾਰਨ ਪੂਰੇ ਪਿੰਡ ਦੇ ਵਿੱਚ ਚੀਕ ਪੁਕਾਰ ਮਚ ਗਈ ਅਤੇ ਮਾਹੌਲ ਗਮਗੀਨ ਹੋ ਗਿਆ। ਮ੍ਰਿਤਕਾਂ ਦੀ ਪਹਿਚਾਣ ਰਾਜਵੰਤ ਸਿੰਘ ਸੰਧੂ ਅਤੇ ਭਗਵੰਤ ਸਿੰਘ ਸੰਧੂ ਦੇ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਵੱਡੇ ਭਰਾ ਰਜਵੰਤ ਸਿੰਘ ਸੰਧੂ, ਜਿਸ ਦੀ ਉਮਰ ਇਕਹੱਤਰ ਸਾਲ ਦੀ, ਸਵੇਰੇ ਕਰੀਬ ਅੱਠ ਵਜੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਸੀ। ਪਰਿਵਾਰਕ ਮੈਂਬਰ ਦੁਪਹਿਰ ਵੇਲੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਘਰ ਪਰਤ ਰਹੇ ਸਨ ਕਿ ਕੁਦਰਤ ਨੇ ਇੱਕ ਹੋਰ ਕਹਿਰ ਢਾ ਦਿੱਤਾ। ਰਜਵੰਤ ਦਾ ਛੋਟਾ ਭਰਾ ਭਗਵੰਤ, ਜਿਸ ਦੀ ਭਗਵੰਤ ਸਿੰਘ ਸੰਧੂ, ਜਿਸ ਦੀ ਉਮਰ ਉਣੱਤਰ ਸਾਲ, ਸੰਸਕਾਰ ਤੋਂ ਮੁੜ ਕੇ ਆਪਣੇ ਵੱਡੇ ਭਰਾ ਦੇ ਕਮਰੇ ਦੇ ਵਿੱਚ ਉਸੇ ਬਿਸਤਰੇ ਤੇ ਲੇਟ ਗਿਆ। ਦੁਪਹਿਰ ਦੇ ਕਰੀਬ ਤਿੰਨ ਵਜੇ ਉਸ ਨੂੰ ਵੀ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਦੋਵਾਂ ਭਰਾਵਾਂ ਵਿੱਚ ਬਹੁਤ ਜ਼ਿਆਦਾ ਪਿਆਰ ਸੀ, ਹਰ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਇਕੱਠੇ ਰਹਿੰਦੇ ਸਨ। ਇਹੀ ਕਾਰਨ ਹੈ ਕਿ ਭਗਵੰਤ ਸਿੰਘ ਆਪਣੇ ਵੱਡੇ ਭਰਾ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਸਕਿਆ ਤੇ ਭਰਾ ਦੇ ਵਿਛੋੜੇ ਦੇ ਵਿੱਚ ਆਪਣੀ ਜਾਨ ਗਵਾ ਦਿੱਤੀ। ਇੱਕੋ ਦਿਨ ਘਰ ਦੇ ਵਿੱਚ ਦੋ ਅਰਥੀਆਂ ਉੱਠਣ ਕਾਰਨ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਘਟਨਾ ਨੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਦੱਸ ਦਈਏ ਕਿ ਸਾਰੀ ਘਟਨਾ ਫਿਰੋਜ਼ਪੁਰ ਦੇ ਪਿੰਡ ਕੁਲਗੜੀ ਦੀ ਹੈ, ਜਿੱਥੇ ਭਰਾਵਾਂ ਦਾ ਪਿਆਰ ਨਜ਼ਰ ਆਇਆ, ਜਿੱਥੇ ਇੱਕ ਭਰਾ ਦੀ ਮੌਤ ਹੈ ਜਿਹੜੀ ਉਹ ਛੋਟਾ ਭਰਾ ਬਰਦਾਸ਼ਤ ਨਹੀਂ ਕਰ ਸਕਿਆ ਤੇ ਕੁਝ ਘੰਟਿਆਂ ਬਾਅਦ ਆਪਣੀ ਵੀ ਜਾਨ ਜਿਹੜੀ ਹੈ ਉਹ ਭਰਾ ਗਵਾ ਬੈਠਿਆ। ਤਾਂ ਗਮਗੀਨ ਤੇ ਇੱਕ ਕਹਿ ਦਈਏ ਕਿ ਕੁਦਰਤ ਨੂੰ ਹੈਰਾਨ ਕਰਨ ਵਾਲੀ, ਸਭ ਨੂੰ ਹੈਰਾਨ ਕਰਨ ਵਾਲੀ ਖਬਰ ਸੀ ਕਿ ਦੋਹਾਂ ਭਾਈਆਂ ਦੇ ਵਿੱਚ ਕਿੰਨਾ ਪਿਆਰ ਸੀ ਕਿ ਇੱਕ ਦੂਸਰੇ ਦਾ ਵਿਛੋੜਾ ਤੱਕ ਨਹੀਂ ਸਹਿ ਪਾਏ। ਹਾਲਾਂਕਿ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਇੱਕੋ ਦਿਨ ਦੇ ਵਿੱਚ ਘਰ ਦੇ ਵਿੱਚੋਂ ਦੋ ਅਰਥੀਆਂ ਉੱਠੀਆਂ ਨੇ। ਪੂਰੇ ਪਿੰਡ ਨੂੰ, ਪੂਰੇ ਇਲਾਕੇ ਨੂੰ ਜਿਹੜਾ ਇਸ ਖਬਰ ਨੇ ਝੰਜੋੜ ਕੇ ਰੱਖ ਦਿੱਤਾ ਹੈ।
ਕਿੰਨਾ ਪਿਆਰ ਹੈਗਾ ਸੀਗਾ?
ਪਿਆਰ ਤਾਂ ਬਹੁਤ ਸੀ ਇਹਨਾਂ ਦਾ ਜੀ। ਜਦੋਂ ਤਾਇਆ ਜੀ ਦੀ ਸਰਜਰੀ ਹੋਈ, ਬਾਈਪਾਸ ਸਰਜਰੀ ਹੋਈ, ਕਾਫੀ ਸਾਲ ਹੋ ਗਏ ਆ, ਤਕਰੀਬਨ ਦੋ ਹਜ਼ਾਰ ਪੰਦਰਾਂ 'ਚ ਹੋਈ ਹੈ। ਉਹ ਛੋਟੇ ਨੂੰ ਆਮ ਹੀ ਕਹਿੰਦੇ ਹੁੰਦੇ ਸੀ ਵੀ ਮੇਰੀ ਸਰਜਰੀ ਹੋਈ ਹੈ, ਮੇਰੀ ਮੈਡੀਸਨ ਵਗੈਰਾ ਚੱਲਦੀ, ਤੂੰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ। ਤੋ ਚਾਹੇ ਹਾਸੇ 'ਚ ਕਹਿੰਦੇ ਸੀ, ਜਿਵੇਂ ਮਰਜ਼ੀ ਕਹਿੰਦੇ ਸੀ, ਪਰ ਉਹ ਕਹਿੰਦੇ ਸੀ ਸਾਡੀ ਬਾਈ ਤੂੰ ਜੇ ਚਲਾ ਗਿਆ ਤੇ ਪਿੱਛੇ ਆਊਂਗਾ।
ਇਹ ਜਦੋਂ ਕਿੰਨੀ ਤਰੀਕ ਨੂੰ ਔਰ ਕਿੰਨੇ ਵਜੇ ਜਿਹੜੀ ਡੈਥ ਹੈ ਉਹ ਹੋਈ ਸੀਗੀ ਉਹਨਾਂ ਦੀ, ਅਤੇ ਉਸ ਤੋਂ ਬਾਅਦ ਕਿੰਨੇ ਵਜੇ ਹੋਈ?
ਇਹ ਜੀ ਦੋ ਨੌ ਨੌ ਤਰੀਕ ਨੂੰ ਹੋਈ ਆ ਸੋਮਵਾਰ ਜੀ। ਸੁਬਾਹ ਉਹਨਾਂ ਦੇ ਅੱਠ ਸਵਾ ਅੱਠ ਦੇ ਕਰੀਬ ਡੈਥ ਹੁੰਦੀ ਤਾਇਆ ਜੀ ਦੀ, ਅਤੇ ਡੈਡੀ ਜੀ ਦੀ ਡੈਥ ਹੁੰਦੀ ਆ ਨੀਅਰ ਅਬਾਊਟ ਤਿੰਨ ਸਵਾ ਤਿੰਨ ਦੇ ਕਰੀਬ।
ਪਹਿਲਾਂ ਕਹਿੰਦੇ ਵੀ ਹੁੰਦੇ ਸੀਗੇ ਆਪਣੇ ਬ੍ਰਦਰ ਨੂੰ?
ਹਾਂਜੀ, ਉਹ ਆਮ ਹੀ ਕਹਿ ਦਿੰਦੇ ਸੀ ਹਾਸੇ ਨਾਲ ਵੀ ਭਾਈ ਤੂੰ ਚੱਲਾ ਗਿਆ, ਤੇਰੇ ਪਿੱਛੇ ਹੀ ਆਊਂਗਾ ਮੈਂ। ਅਸੀਂ ਹਾਸੇ 'ਚ ਗੱਲ ਪਾ ਲੈਂਦੇ ਹੁੰਦੇ ਸੀ ਵੀ ਐਂ ਥੋੜ੍ਹਾ ਮਰਿਆ ਮਗਰ ਮਰਿਆ ਜਾਂਦਾ। ਇਹ ਤਾਇਆ ਜੀ ਵੀ ਆਮ ਕਹਿੰਦੇ ਹੁੰਦੇ ਸੀ ਵੀ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ, ਪਰ ਹੁਣ ਲੱਗਦਾ ਜਿਵੇਂ ਉਹਨਾਂ ਨੇ ਸੱਚ ਸਾਬਤ ਕਰਤਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਜੀ ਤਾਇਆ ਜੀ ਰਜਵੰਤ ਸਿੰਘ ਮੇਰੇ ਤਾਇਆ ਜੀ ਹੈ ਅਤੇ ਭਗਵੰਤ ਸਿੰਘ ਮੇਰੇ ਫਾਦਰ ਸਾਹਿਬ ਜੀ।
ਪਰਿਵਾਰ ਦੇ ਵਿੱਚ ਕਿੰਨੇ ਜੀਅ ਹੈਗੇ? ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਤਾਇਆ ਜੀ ਦੋ ਬੇਟੇ ਆ, ਇੱਕ ਬੇਟੀ ਹੈ ਜੀ, ਅਤੇ ਮੇਰੇ ਭਾ ਅਸੀਂ ਦੋ ਬ੍ਰਦਰ ਹਾਂ ਜੀ। ਅਤੇ ਬਾਕੀ ਦਾਦੀ ਦੀ ਡੈਥ ਤੋਂ ਬਹੁਤ ਸਾਲ ਪਹਿਲਾਂ ਹੋ ਗਈ ਸੀ, ਉਦੋਂ ਬਾਅਦ ਤਾਂ ਪਰ ਹੁਣ ਤਾਇਆ ਜੀ ਦੀ ਡੈਥ ਹੋਈ ਜਾ ਕੇ ਮਗਰ ਪਾਪਾ ਦਾ ਸਾਹਿਬ ਹੈਗਾ।
ਖੇਤੀਬਾੜੀ ਦਾ ਹੀ ਕੰਮ ਕਰਦੇ ਸੀ?
ਹਾਂਜੀ ਹਾਂਜੀ, ਖੇਤੀਬਾੜੀ ਦਾ ਕੰਮ ਹੈ।
ਰੂਹ ਨੂੰ ਰੂਹ ਲੈ ਗਈ ਕਹਿ ਸਕਦੇ ਹੋ।
ਹਾਂਜੀ, ਕਹਿ ਸਕਦੇ ਹਾਂ ਜੀ। ਐਗਜ਼ਾਮਪਲ ਸੈੱਟ ਹੋ ਗਈ, ਜਿਵੇਂ ਕਹਿੰਦੇ ਨੇ ਵੀ ਆਪਾਂ ਕਹਿੰਦੇ ਨਾ ਮਰਿਆ ਮਗਰ ਮਰਿਆ ਨਹੀਂ ਜਾਂਦਾ, ਉਹਨਾਂ ਨੇ ਇਹ ਸਾਬਤ ਕਰਤਾ ਨਹੀਂ, ਜਦੋਂ ਮੋਹ ਹੋਣ ਮੋਹ ਦੀਆਂ ਤੰਦਾਂ ਖਿੱਚ ਕੇ ਲੈ ਜਾਂਦੀਆਂ।